ਦਿੱਲੀ ਨੂੰ ਲੁੱਟਣ ਵਾਲਾ ਦਿੱਲੀ ਦਾ ਅਬਦਾਲੀ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ। ਦਿੱਲੀ ਦੇ ਅਬਦਾਲੀ ਹਾਏ ਹਾਏ। ਦਿੱਲੀ ਦੇ ਅਬਦਾਲੀ ਮੁਰਦਾਬਾਦ। ਮੈਂ ਸਾਥੀਆਂ ਨੂੰ ਬੇਨਤੀ ਆ ਕਿ ਸਾਥੀ ਬੈਠ ਜਾਣ, ਅਗਲੀ ਲੀਡਰਸ਼ਿਪ ਜਿਹੜੀ ਆ ਉਹ ਗੱਲ।
ਪੰਜਾਬ ਸਰਕਾਰ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ। ਬਿਜਲੀ ਮੰਤਰੀ ਪੰਜਾਬ ਸਰਕਾਰ ਹਾਏ ਹਾਏ।
ਏਕਤਾ ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਲੜਦੇ ਲੋਕ ਜਿੰਦਾਬਾਦ।
ਅੱਜ ਦਾ ਜਿਹੜਾ ਸਾਡਾ ਬਿਜਲੀ ਦੇ ਅਦਾਰੇ ਦੀਆਂ ਮੁਲਾਜ਼ਮ ਤੇ ਪੈਨਸ਼ਨਰ ਜਥੇਬੰਦੀਆਂ ਦੇ ਸੱਦੇ ਤੇ ਸੂਬਾ ਪੱਧਰ ਦਾ ਇੱਥੇ ਰੋਸ ਧਰਨਾ ਸੀ ਤਰਨਤਾਰਨ ਦੇ ਵਿੱਚ, ਕਿਉਂਕਿ ਇੱਥੇ ਗਿਆਰਾਂ ਤਰੀਕ ਨੂੰ ਜਿਮਨੀ ਚੋਣ ਹੋ ਰਹੀ ਹੈ। ਅਸੀਂ ਲੋਕਾਂ ਨੂੰ ਇਹ ਦੱਸਣ ਆਏ ਹਾਂ ਕਿ ਜਿਹੜੀ ਪੰਜਾਬ ਦੀ ਸਰਕਾਰ ਆ ਸਰਦਾਰ ਭਗਵੰਤ ਸਿੰਘ ਮਾਨ ਦੀ, ਉਹ ਬਿਜਲੀ ਦੇ ਅਦਾਰੇ ਦੀਆਂ ਬਹੁਤ ਜ਼ਿਆਦਾ ਮਹਿੰਗੀਆਂ ਤੇ ਬਹੁਤ ਵੱਡੇ ਆਕਾਰ ਦੀਆਂ ਜਾਇਦਾਦਾਂ ਨੇ ਜਿਹੜੀਆਂ ਲੁਧਿਆਣੇ, ਪਟਿਆਲੇ, ਜਲੰਧਰ ਵੱਖ-ਵੱਖ ਥਾਵਾਂ ਤੇ ਨੇ, ਮੋਹਾਲੀ ਨੇ। ਉਹਨਾਂ ਨੂੰ ਬਿਜਲੀ ਮੰਤਰੀ ਜਿਹੜੇ ਮਾਨਯੋਗ ਅਰੋੜਾ ਸਾਹਿਬ ਨੇ ਲੁਧਿਆਣੇ ਤੋਂ, ਉਹਨਾਂ ਨੂੰ ਜਿਹੜਾ ਲਾਤਾ ਕਿ ਵੀ ਉਹ ਜਾਇਦਾਦਾਂ ਜਿਹੜੀਆਂ ਉਹ ਸੇਲ ਤੇ ਲਾਤੀਆਂ। ਤੇ ਅਸੀਂ ਇਹ ਕਹਿਣ ਆਏ ਹਾਂ ਕਿ ਵੀ ਇਹ ਜਾਇਦਾਦਾਂ ਸਾਡੇ ਪੁਰਖਿਆਂ ਦੀਆਂ, ਇਹ ਲੋਕਾਂ ਨੇ ਦਾਨ ਵਜੋਂ ਦਿੱਤੀਆਂ ਸੀ, ਪੰਚਾਇਤਾਂ ਨੇ ਦਿੱਤੀਆਂ ਸੀ ਮਹਿਕਮੇ ਦੀ ਵਾਧੇ ਲਈ, ਪਸਾਰੇ ਲਈ, ਤੇ ਤੁਸੀਂ ਇਹਨਾਂ ਨੂੰ ਆਪਣੀ ਮਰਜ਼ੀ ਨਾਲ ਜਿਹੜਾ ਉਹ ਵੇਚ ਰਹੇ ਹੋ ਤੇ ਇਹ ਗਲਤ ਆ, ਕਿਉਂਕਿ ਅੱਗੋਂ ਮਹਿਕਮੇ ਨੇ ਵਧਣਾ ਫੁੱਲਣਾ, ਫਿਰ ਤਾਂ ਇਹ ਜ਼ਮੀਨਾਂ ਦੀ ਫਿਰ ਲੋੜ ਪੈਣੀ। ਦੂਜਾ ਸਾਡਾ ਹੀਗਾ ਮੁੱਦਾ ਕਿ ਜਿਹੜਾ ਕੇਂਦਰ ਦੀ ਮੋਦੀ ਸਰਕਾਰ ਨੇ ਬਿਜਲੀ ਐਕਟ ਜਿਹੜਾ ਉਹ ਦੋ ਹਜ਼ਾਰ ਪੱਚੀ ਉਹਦਾ ਖਰੜਾ ਭੇਜਿਆ ਵੱਖ-ਵੱਖ ਸਟੇਟਾਂ ਨੂੰ ਨੌਂ ਅਕਤੂਬਰ ਨੂੰ। ਅੱਜ ਨੌਂ ਨਵੰਬਰ ਹੋ ਗਿਆ, ਇੱਕ ਮਹੀਨੇ ਲਈ ਉਹ ਸਟੇਟਾਂ ਨੂੰ ਭੇਜਿਆ ਸੀ ਬਈ ਇਹਦੇ ਬਾਰੇ ਸਟੇਟਾਂ ਨੇ ਜੋ ਕੁਝ ਕਹਿਣਾ ਤੇ ਕਹੋ, ਆਮ ਲੋਕ ਵੀ ਕੁਝ ਕਹਿ ਸਕਦੇ ਆ। ਸੋ ਅਸੀਂ ਇਸ ਪੰਜਾਬ ਦੀ ਜਿਹੜੀ ਸਰਕਾਰ ਆ ਉਹਨਾਂ ਨੂੰ ਇਹ ਕਹਿਣ ਆਏ ਆ ਕਿ ਉਹ ਜਿਹੜਾ ਉਹਨੂੰ ਕੇਂਦਰ ਨੂੰ ਭੇਜੋ ਲਿਖ ਕੇ ਵੀ ਅਸੀਂ ਇਹਦੇ ਨਾਲ ਸਹਿਮਤ ਨਹੀਂ ਹੈਗੇ, ਕਿਉਂਕਿ ਉਹ ਜਿਹੜਾ ਖਰੜਾ ਆ ਉਹਨੂੰ ਪੜ੍ਹ ਲਿਆ ਲੋਕਾਂ ਨੇ, ਆਰਟੀਕਲ ਵੀ ਅਖਬਾਰਾਂ 'ਚ ਆ ਗਏ ਨੇ, ਉਹ ਸਮੁੱਚੇ ਪਾਵਰ ਸੈਕਟਰ ਨੂੰ ਜਿਹੜਾ ਉਹ ਹੜੱਪ ਜੇਗਾ। ਤੇ ਇਹ ਜਿਹੜਾ ਸਾਡਾ ਪੀਐਸਪੀਸੀਐਲ ਦਾ ਅਦਾਰਾ, ਇਹ ਇਹਦੀ ਹੋਂਦ ਨੂੰ ਹੀ ਅਸੀਂ ਸਮਝਦੇ ਵੀ ਖਤਰਾ, ਲੋਕਾਂ ਦੀਆਂ ਸਬਸਿਡੀਆਂ ਬੰਦ ਹੋ ਜਾਣਗੀਆਂ, ਕਿਸਾਨੀ ਵੀ ਤਬਾਹ ਹੋਏਗੀ, ਆਮ ਲੋਕ ਵੀ ਹੋਣਗੇ। ਇਹ ਕੰਪਨੀਆਂ ਪਹਿਲਾਂ ਸਸਤੀ ਬਿਜਲੀ ਦੇਣਗੀਆਂ ਤੇ ਫਿਰ ਲੋਕਾਂ ਦੀ ਕੁੰਜ ਲਾਉਣਗੀਆਂ। ਸਮਾਰਟ ਮੀਟਰ ਦਾ ਮਾਮਲਾ, ਸਮਾਰਟ ਮੀਟਰ ਦੇ ਰਾਹੀਂ ਜਿਹੜਾ ਬਹੁਤ ਵੱਡੀ ਲੁੱਟ ਹੈ, ਸਮਾਰਟ ਮੀਟਰ ਇੱਕ ਕਿਸਮ ਦੀ ਠੱਗੀ ਆ, ਅਸੀਂ ਉਹਦਾ ਵੀ ਵਿਰੋਧ ਕਰਦੇ ਹਾਂ। ਉਹ ਚੰਗੇ ਭਲੇ ਬਹੁਤ ਵਧੀਆ ਮੀਟਰ ਚੱਲਦੇ ਨੇ, ਪਰ ਇਹ ਕਾਰਪੋਰੇਟਾਂ ਨੂੰ ਫਾਇਦਾ ਦੇਣ ਲਈ, ਇਹ ਪੈਸਾ ਲੋਕਾਂ ਕੋਲੋਂ ਲੁੱਟ ਕੇ ਤੇ ਕਾਰਪੋਰੇਟਾਂ ਦੇ ਘਰ ਭਰਨ ਲਈ ਇਹ ਸਮਾਰਟ ਮੀਟਰ ਨੂੰ ਜਿਹੜਾ ਲਿਆਂਦਾ ਜਾ ਰਿਹਾ। ਤੇ ਇਸ ਕਰਕੇ ਅਸੀਂ ਮਾਨ ਸਾਹਿਬ ਦੀ ਸਰਕਾਰ ਨੂੰ ਔਰ ਇੱਥੇ ਲੋਕਾਂ ਨੂੰ ਇਹ ਦੱਸਣਾ ਹੈ ਤੇ ਮਾਨ ਸਰਕਾਰ ਜਿਹੜੀ ਉਹਨੂੰ ਕਹਿਣ ਆਏ ਆ ਕਿ ਤੁਹਾਡਾ ਜਿਹੜਾ ਇਹ ਰਵੱਈਆ ਇਹ ਬੇਹੱਦ ਮਾੜਾ, ਤੁਸੀਂ ਕਿਤੇ ਵੀ ਟੇਬਲ ਤੇ ਬੈਠ ਕੇ ਰਾਜੀ ਨਹੀਂ, ਨਾ ਕੋਈ ਮੁਲਾਜ਼ਮਾਂ ਦੇ ਮਸਲਿਆਂ ਦੀ ਗੱਲ ਸੁਣਦੇ ਹੋ, ਨਾ ਜਿਹੜੇ ਕੋਈ ਇਹਦੇ ਮੁੱਦੇ ਨੇ ਜਿਹੜੇ ਪੰਜਾਬ ਦੇ ਮੁੱਦੇ ਨੇ, ਅਸੀਂ ਸਮਝਦੇ ਹਾਂ ਜ਼ਮੀਨਾਂ ਵੇਚਣ ਦਾ ਤੇ ਜਾਂ ਬਿਜਲੀ ਐਕਟ ਦਾ, ਤੇ ਉਹਨੂੰ ਤੁਸੀਂ ਕਿਤੇ ਗੱਲ ਕਿਸੇ ਦੀ ਸੁਣ ਕੇ ਰਾਜੀ ਨਹੀਂ, ਤੇ ਤੁਸੀਂ ਰੋਜ਼ ਨਵੇਂ ਤੋਂ ਨਵਾਂ ਜਿਹੜਾ ਉਹ ਕੋਈ ਨਾ ਕੋਈ ਸਬੂਖਾ ਲੈ ਆਉਂਦੇ ਹੋ ਤੇ ਲੋਕਾਂ ਨੂੰ ਉਹਦੇ 'ਚ ਭਰਮਾਈ ਫਿਰਦੇ ਹੋ। ਇਸ ਕਰਕੇ ਅਸੀਂ ਇਹ ਸਰਕਾਰ ਨੂੰ ਅੱਜ ਦਾ ਜਿਹੜਾ ਇਹ ਬਹੁਤ ਵੱਡੇ ਆਕਾਰ ਦਾ ਰੋਸ ਧਰਨਾ, ਲੋਕੀ ਆਪਣਾ ਰੋਹ ਲੈ ਕੇ ਆਏ ਆ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਚੋਂ, ਤੇ ਉਹ ਅਸੀਂ ਇੱਕ ਮੈਸੇਜ ਦਿੱਤਾ ਸਰਕਾਰ ਨੂੰ ਵੀ ਇਹ ਸਾਡੇ ਨਾਲ ਟੇਬਲ ਤੇ ਬੈਠ ਕੇ ਗੱਲ ਕਰੋ, ਸਾਨੂੰ ਕਨਵਿੰਸ ਕਰਾਓ ਕਿ ਕਿਉਂ ਜ਼ਮੀਨਾਂ ਤੇ ਜਾਇਦਾਦਾਂ ਜਿਹੜੀਆਂ ਵੇਚੀਆਂ ਜਾ ਰਹੀਆਂ।
ਵਿੱਚ ਸਾਡੀਆਂ ਪੀਐਸਈਬੀ ਜੁਆਇੰਟ ਫੋਰਮ, ਬਿਜਲੀ ਮੁਲਾਜ਼ਮ ਏਕਤਾ ਮੰਚ, ਏਓਜੇਈ, ਗ੍ਰਿਡ ਸਬਸਟੇਸ਼ਨ, ਪੈਨਸ਼ਨਰ ਤੇ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸਟੂਡੈਂਟ ਜਥੇਬੰਦੀਆਂ ਤੇ ਸਵਾਮ ਦੇ ਸਮਾਜ ਦੇ ਅਵਾਮੀ ਲੋਕ ਜਿਹੜੇ ਸੁਹਿਰਦ ਨੇ ਪੰਜਾਬ ਲਈ, ਪੰਜਾਬ ਦੀ ਡਿਵੈਲਪਮੈਂਟ ਲਈ, ਪੰਜਾਬ ਦੀ ਤਰੱਕੀ ਲਈ, ਉਹਨਾਂ ਨੇ ਬਹੁਤ ਭਰਵਾਂ ਇਕੱਠ ਕਰਕੇ ਇੱਥੇ ਜਿਹੜੀ ਨੌ ਤਰੀਕ ਨੂੰ, ਸੌਰੀ, ਗਿਆਰਾਂ ਤਰੀਕ ਨੂੰ ਜਿਮਨੀ ਚੋਣ ਹੋਣ ਜਾ ਰਹੀ ਹੈ, ਉਹ ਤਰਨ ਤਾਰਨ ਦੇ ਲੋਕਾਂ ਨੂੰ ਅਪੀਲ ਕਰਨ ਆਏ ਨੇ ਵੀ ਇੱਥੇ ਇਹਨਾਂ ਲੋਕਾਂ ਦਾ ਜਿਹੜਾ ਜੋ ਇਲੈਕਸ਼ਨ ਸਮੇਂ ਏਜੰਡਾ ਸੀਗਾ ਆਪ ਸਰਕਾਰ ਦਾ, ਉਸ ਏਜੰਡੇ ਦੇ ਮੁਤਾਬਕ ਇਹਨਾਂ ਨੂੰ ਕੁਐਸਚਨ ਕੀਤੇ ਜਾਣ ਕਿ ਇਹ ਜਿਹੜਾ ਉਹ ਤੋਂ ਉਲਟ ਚੱਲ ਰਹੇ ਨੇ, ਪ੍ਰਾਪਰਟੀਆਂ ਵੇਚ ਰਹੇ ਨੇ, ਬਿਜਲੀ ਐਕਟ ਵੀਹ ਸੌ ਪੱਚੀ ਜਿਹੜਾ ਸੈਂਟਰ ਸਰਕਾਰ ਲਿਆਉਣ ਜਾ ਰਹੀ ਹੈ, ਉਹਦੀ ਬੀ ਟੀਮ ਵਜੋਂ ਇਹ ਲਾਗੂ ਕਰਨ ਜਾ ਰਹੀ ਹੈ। ਔਰ ਉਹਦੇ ਤੇ ਅਸੀਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਉਹਦੇ ਤੇ ਜਿਹੜੀ ਵਿਚਾਰ ਚਰਚਾ ਹੈ, ਉਹ ਬਿਜਲੀ ਮੁਲਾਜ਼ਮ ਜਥੇਬੰਦੀਆਂ ਦੀ ਲੈ ਕੇ, ਉਸ ਮੈਮੋਰੰਡਮ ਤੇ ਬੁੱਧੀਜੀਵੀਆਂ ਦੀ ਸਲਾਹ ਲੈ ਕੇ ਜੇ ਉਹ ਬਿਜਲੀ ਐਕਟ ਪਾਸ ਹੋ ਜਾਂਦਾ ਏ, ਇਹਨਾਂ ਦੀ ਜੋ ਮੁੱਖ ਮੰਤਰੀਆਂ ਨੂੰ ਸੀਐਮ ਨੇ ਭੇਜਿਆ ਏ, ਉਹਦੇ ਤਹਿਤ ਜਿਹੜੀ ਇਹਨਾਂ ਦਾ ਸਲਾਹ ਮਸ਼ਵਰਾ ਮੰਗਿਆ ਏ, ਤਾਂ ਇਹਦੇ ਬਹੁਤ ਘਾਤਕ ਨਤੀਜੇ ਆ ਜਿਹੜੇ ਉਹ ਪੰਜਾਬ ਤੇ ਪੈਣਗੇ ਔਰ ਪੰਜਾਬ ਆਉਣ ਵਾਲੇ ਸਮੇਂ ਦੇ ਵਿੱਚ ਘੱਟੋ ਘੱਟ ਸੌ ਸਾਲ ਪਿੱਛੇ ਚੱਲ ਜਾਏਗਾ, ਕਿਉਂਕਿ ਪਾਵਰ ਸੈਕਟਰ ਐਸੀ ਐਸੀ ਸ਼ਕਤੀ ਹੈ ਕਿਸੇ ਵੀ ਸਟੇਟ ਦੀ, ਜਿਹੜੀ ਉਹਦੀ ਤਰੱਕੀ ਹੈ, ਉਹਦੀ ਇਕਨੋਮਿਕਲੀ ਪੋਜੀਸ਼ਨ ਹੈ ਔਰ ਉਹਦੀ ਡਿਵੈਲਪਮੈਂਟ ਹੈ, ਉਹਦੀ ਉੱਥੋਂ ਮਾਪੀ ਜਾਂਦੀ ਹੈ, ਉੱਥੋਂ ਮਾਪ ਤੋਲ ਕੀਤਾ ਜਾਂਦਾ ਏ ਕਿ ਉਸ ਜਿਹੜਾ ਸੈਕਟਰ ਹੈ, ਉਹ ਜਿਹੜਾ ਸਟੇਟ ਹੈ, ਉਹਦੇ ਕੋਲ ਐਨਰਜੀ ਦੀ ਪਾਵਰ ਕਿੰਨੀ ਹੈ, ਕਿਉਂਕਿ ਬਿਜਲੀ ਇੱਕ ਬਹੁਤ ਲੋਕਾਂ ਦਾ ਅਹਿਮ ਜਿਹੜਾ ਸਾਧਨ ਬਣ ਚੁੱਕੀ ਹੈ, ਇਹ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ ਹੈ। ਤੇ ਅਸੀਂ ਚਾਹੁੰਦੇ ਹਾਂ ਵੀ ਜਿਹੜੀਆਂ ਬਿਜਲੀ ਬੋਰਡ ਦੇ ਵਿੱਚ ਖਾਲੀ ਪੋਸਟਾਂ ਨੇ, ਉਹ ਪੰਜਾਬ ਦੇ ਨੌਜਵਾਨਾਂ ਨੂੰ ਯੋਗਤਾ ਅਨੁਸਾਰ ਦਿੱਤੀਆਂ ਜਾਣ। ਪੰਦਰਾਂ ਸੌ ਪੋਸਟ ਕੱਢ ਦਿੱਤੀ, ਕਦੇ ਅਠਾਰਾਂ ਸੌ ਕੱਢ ਦਿੱਤੀ ਜਾਂ ਦੋ ਹਜ਼ਾਰ ਕੱਢ ਦਿੱਤੀ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ। ਵਨ ਟਾਈਮ ਡਿਸੀਜਨ ਲੈ ਕੇ ਪੰਜਾਬ ਦੇ ਲੋਕਾਂ ਨੂੰ ਜਿਹੜੀ ਪੰਤਾਲੀ ਤੋਂ ਸੰਤਾਲੀ ਹਜ਼ਾਰ ਪੋਸਟ ਹੈ, ਉਹ ਵੀ ਜਿਹੜੇ ਇੱਥੋਂ ਦੇ ਸੂਬੇ ਦੇ ਵਸਿੰਦੇ ਹੈ, ਨੌਜਵਾਨ ਹੈ, ਪੜ੍ਹੇ ਲਿਖੇ ਨੇ, ਉਹਨਾਂ ਨੂੰ ਇਹ ਨੌਕਰੀ ਦਿੱਤੀ ਜਾਵੇ ਤੇ ਇਹ ਜਿਹੜੇ ਦੋਏ ਬਰਨਿੰਗ ਇਸ਼ੂ ਹੈ, ਇਹਨਾਂ ਨੂੰ ਸਮ ਅਪ ਕੀਤਾ ਜਾਵੇ। ਤੇ ਜਿਹੜੀਆਂ ਪ੍ਰਾਪਰਟੀ ਵੇਚਣ ਦਾ ਜਿਹੜਾ ਇਸ਼ੂ ਹੈ, ਇਹ ਅਸੀਂ ਪੁੱਛਣਾ ਨਾ ਚਾਹੁੰਦੇ ਹਾਂ ਵੀ ਇਸ ਨਾਲ ਪੰਜਾਬ ਸਟੇਟ ਸਰਕਾਰ ਹੈ ਜਿਹੜੀ, ਖਜ਼ਾਨਾ ਸਾਡਾ ਕਿੰਨੀ ਕੁ ਦੇਰ ਚੱਲ ਸਕਦਾ? ਇਹ ਨਹੀਂ ਚੱਲੂਗਾ। ਤੇ ਅਸੀਂ ਅਪੀਲ ਕਰਦੇ ਹਾਂ ਵੀ ਇਹ ਜਿਹੜੀਆਂ ਪ੍ਰਾਪਰਟੀਆਂ ਵੇਚਣ ਦਾ ਮਾਮਲਾ ਹੈ ਤੇ ਬਿਜਲੀ ਐਕਟ ਵੀਹ ਸੌ ਪੱਚੀ ਹੈ, ਇਹਦੇ ਸੰਬੰਧ ਦੇ ਵਿੱਚ ਮੁਲਾਜ਼ਮਾਂ ਨੂੰ ਜਲਦੀ ਮੀਟਿੰਗ ਦੇ ਕੇ ਤੇ ਇਸ ਮਸਲੇ ਦਾ ਹੱਲ ਕੀਤਾ ਜਾਵੇ।
ਅੱਛਾ, ਅੱਜ ਜਿਹੜਾ ਪ੍ਰੋਟੈਸਟ ਤੋਂ ਬਾਅਦ ਮਾਰਚ ਤੱਕ ਹੋਇਆ ਤੇ ਉੱਥੇ ਕੌਣ ਮਿਲਿਆ?
ਇਹ ਅਸੀਂ ਬੱਸ ਸਟੈਂਡ ਤੋਂ ਲੈ ਕੇ ਬੋੜੀ ਚੌਂਕ ਤੱਕ ਕੀਤਾ ਏ। ਉੱਥੇ ਐਸਡੀ ਐਸਡੀਐਮ ਸੁਖਪ੍ਰੀਤ ਸਿੰਘ ਹੈ ਜੀ, ਸੁਖਪ੍ਰੀਤ ਸਿੰਘ ਜੀ ਜਿਹੜੇ ਆਏ ਸੀਗੇ, ਉਹ ਸਾਡਾ ਮੈਮੋਰੰਡਮ ਲੈ ਕੇ ਗਏ ਹੈ ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈ ਕਿ ਅਸੀਂ ਥਰੂ ਪ੍ਰੋਪਰ ਚੈਨਲ ਜਿਹੜਾ ਹੈ, ਇਹ ਜਿਹੜਾ ਤੁਹਾਡਾ ਡਿਮਾਂਡ ਚਾਰਟ ਸੀਐਮ ਨੂੰ ਭੇਜ ਦਿਆਂਗੇ ਤੇ ਤੇ ਜਿਹੜਾ ਇਹ ਤੁਹਾਡਾ ਮੰਗ ਪੱਤਰ ਹੈ, ਇਹ ਸੀਐਮ ਤੱਕ ਪਹੁੰਚ ਜਾਵੇਗਾ। ਅਗਲਾ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਸਟੂਡੈਂਟਾਂ ਨਾਲ ਤੇ ਬਿਜਲੀ ਬੋਰਡ ਦੀਆਂ ਅਵਾਮੀ ਜਥੇਬੰਦੀਆਂ ਦੇ ਨਾਲ ਮੀਟਿੰਗ ਕਰਨ ਜਾ ਰਹੇ ਹਾਂ ਫਿਜ਼ੀਕਲੀ, ਤੇ ਉਸ ਮੀਟਿੰਗ ਦੇ ਵਿੱਚ ਜੋ ਡਿਸੀਜਨ ਹੋਊਗਾ, ਇਸ ਸੰਘਰਸ਼ ਨੂੰ ਜਨਤਕ ਬਣਾ ਕੇ ਲੋਕਾਂ ਦੀਆਂ ਸੱਥਾਂ ਤੱਕ, ਪੰਚਾਇਤਾਂ ਤੱਕ, ਲੋਕਾਂ ਦੇ ਘਰ ਘਰ ਤੱਕ ਇਹ ਪੰਜਾਬ ਇਸ ਸੰਘਰਸ਼ ਨੂੰ ਲਿਜਾਵਾਂਗੇ ਤੇ ਲੋਕਾਂ ਨੂੰ ਅਵੇਅਰ ਕਰਕੇ ਇਸ ਸੰਘਰਸ਼ ਨੂੰ ਵੱਡੀ ਲਾਮਬੰਦੀ ਨਾਲ ਲੜਿਆ ਜਾਵੇਗਾ ਤੇ ਜਿੱਤ ਪ੍ਰਾਪਤ ਕੀਤੀ ਜਾਵੇਗੀ।
ਅੱਜ ਦਾ ਜਿਹੜਾ ਜੋ ਧਰਨਾ ਅਹ, ਬਿਜਲੀ ਮੁਲਾਜ਼ਮ ਏਕਤਾ ਮੰਚ ਜੁਆਇੰਟ ਫੋਰਮ ਤੇ ਸਾਡੀਆਂ ਸਹਿਯੋਗੀ ਧਿਰਾਂ ਵੱਲੋਂ ਜਿਹੜਾ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਦੇ ਜੋ ਤਰਨਤਾਰਨ ਦੀ ਜਿਮਨੀ ਚੋਣ ਚੱਲ ਰਹੀ ਸੀ, ਉਹਦੇ ਸਬੰਧ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਿਹੜਾ ਬਿਜਲੀ ਐਕਟ ਵੀਹ ਸੌ ਪੱਚੀ ਤੇ ਪੰਜਾਬ ਦੀ ਸਰਕਾਰ ਵੱਲੋਂ ਜਿਹੜੀਆਂ ਪੰਜਾਬ ਦੇ ਜਾਇਦਾਦ ਜਾਇਦਾਦਾਂ ਵੇਚਣ ਦੇ ਵਿਰੋਧ ਦੇ ਵਿੱਚ, ਖਾਸ ਤੌਰ ਤੇ ਬਿਜਲੀ ਬੋਰਡ ਦੀਆਂ ਜਾਇਦਾਦਾਂ ਜੋ ਲੁਧਿਆਣੇ ਜ਼ਿਲ੍ਹੇ ਨਾਲ ਸੰਬੰਧਿਤ ਹੈ, ਅ, ਇਸੇ ਤਰ੍ਹਾਂ ਅ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਜਿਹੜੀ ਜ਼ਮੀਨ ਹੈ, ਅ, ਮੋਹਾਲੀ ਦੀ ਮੰਡੀ ਹੈ ਔਰ ਬ- ਇਸੇ ਤਰ੍ਹਾਂ ਹੋਰ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜੀਆਂ ਜ਼ਮੀ- ਅ, ਜਾਇਦਾਦਾਂ ਪੰਜਾਬ ਸਰਕਾਰ ਵੇਚ ਰਹੀ ਹੈ, ਉਹਦੇ ਵਿਰੋਧ ਦੇ ਵਿੱਚ ਸਮੁੱਚੇ ਤੌਰ ਤੇ ਪੰਜਾਬ ਦੇ ਮੁਲਾਜ਼ਮ, ਬਿਜਲੀ ਮੁਲਾਜ਼ਮ ਜਿਹੜੇ ਸੀ, ਉਹਨਾਂ ਇਕੱਠੇ ਹੋ ਕੇ ਜਿਹੜਾ ਵਾ ਅੱਜ ਇੱਥੇ ਰੋਸ ਪ੍ਰੋਟੈਸਟ ਕੀਤਾ ਤੇ ਉਸ ਰੋਸ ਪ੍ਰੋਟੈਸਟ ਦੇ ਵਿੱਚ ਜਿਹੜਾ ਸਾਡੇ ਸਾਥੀਆਂ ਨੇ ਭਰਵੇਂ ਤੌਰ ਤੇ ਉਹਦਾ ਸਹਿਯੋਗ ਦਿੱਤਾ ਤੇ ਅ, ਰੋਹ ਭਰਪੂਰ ਜਿਹੜਾ ਮੁਜ਼ਾਹਰਾ ਸ਼ਹਿਰ ਦੇ ਵਿੱਚ ਕਰਦੇ ਹੋਏ ਜਿਹੜਾ ਵਾ ਬੋੜੀ ਵਾਲੇ ਚੌਂਕ ਦੇ ਵਿੱਚ ਆ ਕੇ ਉਹਨੂੰ ਸਮਾਪਤ ਕੀਤਾ।